ਜੇ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਕਿ ਵਿੰਟਰ ਦੇ ਵਿੱਚ ਵੀ, ਸਰਦੀਆਂ ਦੇ ਵਿੱਚ ਉਹਨਾਂ ਦੇ ਫੇਸ ਦੇ ਉੱਪਰ ਵੀ ਗਲੋ ਬਣਿਆ ਰਹੇ, ਜਿਵੇਂ ਗਰਮੀਆਂ ਦੇ ਵਿੱਚ ਗਲੋ ਹੈ, ਕਿਉਂਕਿ ਸਰਦੀਆਂ ਵਿੱਚ ਥੋੜੀ ਡਰਾਈ ਸਕਿਨ ਹੋ ਜਾਂਦੀ, ਗਲੋ ਨਹੀਂ ਰਹਿੰਦਾ। ਜੇ ਅਸੀਂ ਆਪਣੀ ਸਕਿਨ ਕੇਅਰ ਕਰਾਂਗੇ ਘਰ ਵਿੱਚ ਬੈਠ ਕੇ ਹੀ ਕੁਝ ਘਰ ਦੀਆਂ ਚੀਜ਼ਾਂ ਦੇ ਨਾਲ, ਤਾਂ ਗਲੋ ਵੀ ਬਹੁਤ ਆਵੇਗਾ। ਜੇ ਤੁਹਾਡੇ ਫੇਸ ਦੇ ਉੱਪਰ ਦਾਗ ਧੱਬੇ ਨੇ, ਉਹ ਵੀ ਰਿਮੂਵ ਹੋਣਗੇ, ਰਿੰਕਲ ਨੇ, ਰਿੰਕਲ ਵੀ ਰਿਮੂਵ ਹੋਣਗੇ, ਜਾਂ ਪਿੰਪਲ ਐਕਨੇ ਦੇ ਜਿੱਦੀ ਨਿਸ਼ਾਨ ਰਹਿ ਗਏ ਨੇ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ, ਉਹ ਵੀ ਠੀਕ ਹੋਣਗੇ। ਅੱਜ ਅਸੀਂ ਕਰਾਂਗੇ ਘਰ ਵਿੱਚ ਬੈਠ ਕੇ ਹੀ ਫੇਸ਼ੀਅਲ। ਫੇਸ਼ੀਅਲ ਕਰਾਂਗੇ ਜੀ। ਆਓ ਮੈਂ ਤੁਹਾਨੂੰ ਦਿਖਾਨੀ ਆ। ਪਪਾਇਆ, ਆ ਦੇਖੋ, ਪਪਾਇਆ ਲਿਆ ਹੋਇਆ ਮੈਨੇ। ਇਹਨੂੰ ਤੁਸੀਂ ਚੰਗੀ ਤਰ੍ਹਾਂ ਪੀਲ ਆਫ ਕਰ ਲੈਣਾ, ਵਾਸ਼ ਕਰਕੇ ਪੀਲ ਆਫ ਕਰ ਲੈਣਾ, ਫਿਰ ਇਹਦਾ ਪਲਪ ਤਿਆਰ ਕਰ ਲਓ ਤੁਸੀਂ। ਮੈਂ ਕਿਵੇਂ ਕਰਦੀ ਆ, ਉਹ ਮੈਂ ਤੁਹਾਨੂੰ ਪਹਿਲੇ ਵੀ ਦਿਖਾਇਆ ਹੋਇਆ ਕਿ ਮੈਂ ਐਵੇਂ ਦਾ ਲਿਆ। ਦੇਖੋ, ਇਵੇਂ ਦਾ ਤੁਸੀਂ ਲਿਆ ਕੇ ਆਪਣੇ ਘਰ ਵਿੱਚ ਰੱਖੋ। ਇਹ ਮੇਰੀ ਸਕਿਨ ਕੇਅਰ ਵਾਸਤੇ ਮੈਂ ਅਲੱਗ ਹੀ ਲਿਆ ਕੇ ਰੱਖਿਆ ਛੋਟੂ ਜਿਹਾ। ਇਹਦੇ ਨਾਲ ਹੀ ਮੈਂ ਥੋੜੇ ਪੀਸ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਪਪਾਇਆ ਨੂੰ ਵਾਸ਼ ਕੀਤਾ, ਥੋੜੇ ਪੀਸ ਕਰਕੇ ਇਹਦੇ ਨਾਲ ਕੀਤਾ ਹੋਇਆ। ਤੁਸੀਂ ਵੀ ਇਹਦੇ ਨਾਲ ਆ ਪਲਪ ਤਿਆਰ ਕਰ ਸਕਦੇ ਜੀ। ਐਵੇਂ ਕਈ ਜਾਣੇ ਮੈਨੂੰ ਕਮੈਂਟ ਕਰਕੇ ਪੁੱਛਦੇ ਕਿ ਅਸੀਂ ਕਿਵੇਂ ਪਲਪ ਤਿਆਰ ਕਰਨਾ, ਠੀਕ ਹੈ, ਉਹਨਾਂ ਨੂੰ ਮੈਂ ਦਿਖਾ ਦਿੰਨੀ ਕਿ ਮੈਂ ਇਹਦੇ ਨਾਲ ਕਰਦੀ ਹਾਂ। ਬਾਕੀ ਤੁਸੀਂ ਜਿੱਦਾਂ ਵੀ ਕੱਢ ਕੇ ਰੱਖਣਾ ਕਰ ਲਓ, ਜਾਂ ਗ੍ਰਾਈਂਡ ਕਰ ਲਓ, ਜਾਂ ਤੁਸੀਂ ਕਿਸੇ ਮਿਕਸੀ ਜਾਰ ਵਿੱਚ ਪਾ ਕੇ ਥੋੜਾ ਰੋਜ਼ ਵਾਟਰ ਐਡ ਕਰਕੇ ਇੱਕ ਚਮਚਾ, ਉਹਨੂੰ ਚੰਗੀ ਤਰ੍ਹਾਂ ਉਹਦਾ ਪਲਪ ਤਿਆਰ ਕਰ ਲਓ ਜੀ। ਅੱਜ ਅਸੀਂ ਕਰਾਂਗੇ ਪਪਾਇਆ ਫੇਸ਼ੀਅਲ, ਜਿਹਦੇ ਨਾਲ ਤੁਹਾਡੇ ਫੇਸ ਤੇ ਦਾਗ ਧੱਬੇ ਵੀ ਰਿਮੂਵ ਹੋਣਗੇ ਤਾਂ ਐਂਟੀ ਏਜਿੰਗ ਆ ਜੀ। ਜਿਨ੍ਹਾਂ ਦੇ ਫੇਸ ਦੇ ਉੱਪਰ ਬਹੁਤ ਹੀ ਰਿੰਕਲ ਜਾਂ ਲੂਜ਼ ਸਕਿਨ ਹੋ ਗਈ ਆ, ਉਹਨਾਂ ਦੀ ਸਕਿਨ ਵੀ ਹੋਵੇਗੀ ਟਾਈਟ, ਤਾਂ ਰਿੰਕਲ ਵੀ ਰਿਮੂਵ ਹੋਣਗੇ। ਸਕਿਨ ਤਾਂ ਟਾਈਟ ਦੇ ਹੋਣ ਦੇ ਨਾਲ ਨਾਲ ਰਿੰਕਲ ਵੀ ਰਿਮੂਵ ਹੋਣਗੇ। ਆਜੋ ਹੁਣ ਅਸੀਂ ਸਟੈਪ ਪਹਿਲਾ ਕਰਦੇ ਹਾਂ ਕਲੀਨਜ਼ਿੰਗ। ਕਲੀਨਜ਼ਿੰਗ ਵਾਸਤੇ ਸਾਨੂੰ ਚਾਹੀਦਾ ਹੈ ਕੱਚਾ ਦੁੱਧ। ਆ ਦੇਖੋ, ਰਾਅ ਮਿਲਕ ਲੈ ਲਿਆ ਮੈਨੇ। ਦੋਨੇ ਚੀਜ਼ਾਂ ਮਿਕਸ ਕਰਕੇ ਅਸੀਂ ਫੇਸ ਨੂੰ ਕਰਾਂਗੇ ਕਲੀਨਜ਼ਿੰਗ। ਪਹਿਲਾ ਸਟੈਪ, ਤੁਸੀਂ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕੀਤਾ ਹੋਣਾ ਚਾਹੀਦਾ। ਜਿਸ ਬਾਉਲ ਵਿੱਚ ਤੁਸੀਂ ਬਣਾ ਰਹੇ, ਫੇਸ਼ੀਅਲ ਕਰ ਰਹੇ, ਉਸ ਬਾਉਲ ਨੂੰ ਵੀ ਬਿਲਕੁਲ ਹੀ ਕਲੀਨ ਹੋਣਾ ਚਾਹੀਦਾ ਹੈ ਜੀ। ਆਜੋ ਹੁਣ ਅਸੀਂ ਪਹਿਲਾ ਸਟੈਪ ਕਰਦੇ ਹਾਂ। ਪਹਿਲਾਂ ਅਸੀਂ ਲੈ ਲਾਂਗੇ ਜੀ ਪਪਾਇਆ ਦਾ ਪਲਪ। ਜਿੰਨਾ ਕੁ ਤੁਹਾਨੂੰ ਲੱਗਣਾ ਤੁਹਾਡੇ ਫੇਸ ਦੇ ਉੱਪਰ, ਓਨਾ ਕੁ ਤੁਸੀਂ ਲੈਣਾ ਹੈ। ਪਹਿਲਾ ਸਟੈਪ ਅਸੀਂ ਕਰਾਂਗੇ ਕਲੀਨਜ਼ਿੰਗ। ਰਾਅ ਮਿਲਕ ਐਡ ਕਰ ਦਾਂਗੇ ਇਹਦੇ ਵਿੱਚ। ਥੋੜਾ ਗਲਾ ਮੇਰਾ ਖਰਾਬ ਹੈ ਜੀ ਥੋੜਾ, ਇਸ ਕਰਕੇ ਥੋੜਾ ਬੈਠਾ ਹੈ ਗਲਾ। ਆ ਦੇਖੋ, ਦੋਨੋਂ ਚੀਜ਼ਾਂ ਨੂੰ ਹੀ ਮਿਕਸ ਕਰਨਾ ਹੈਗਾ, ਤੀਸਰੀ ਚੀਜ਼ ਨਹੀਂ ਮਿਲਾਣੀ ਹੈਗੀ ਆਪਾਂ ਨੇ। ਦੋਨੇ ਚੀਜ਼ਾਂ ਮਿਕਸ ਕਰ ਲਓ। ਫਿਰ ਤੁਸੀਂ ਐਵੇਂ ਦਾ ਬਰਸ਼ ਲੈ ਲਓ, ਚਾਹੇ ਕਾਟਨ ਲੈ ਲਓ, ਕੁਝ ਵੀ ਲੈ ਸਕਦੇ ਜੇ ਤੁਸੀਂ। ਫਿਰ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਤੁਸੀਂ ਇਹਨੂੰ ਲਗਾਉਣਾ ਹੈਗਾ, ਐਵੇਂ ਚੰਗੀ ਤਰ੍ਹਾਂ ਲਗਾਓ ਪਹਿਲਾਂ। ਤੁਸੀਂ ਚਾਹੋ ਕਾਟਨ ਵੀ ਲੈ ਸਕਦੇ ਜੇ, ਜ਼ਰੂਰੀ ਨਹੀਂ ਕਿ ਤੁਸੀਂ ਬਰਸ਼ ਦੇ ਨਾਲ ਹੀ ਲਗਾਉਣਾ, ਕਾਟਨ ਨਾਲ ਵੀ ਲਗਾ ਸਕਦੇ ਜੀ। ਚੰਗੀ ਤਰ੍ਹਾਂ ਪਹਿਲਾਂ ਅਸੀਂ ਲਗਾ ਲਾਂਗੇ ਪੂਰੇ ਫੇਸ ਦੇ ਉੱਪਰ। ਇਹਦੇ ਨਾਲ ਸਾਡਾ ਫੇਸ ਬਿਲਕੁਲ ਕਲੀਨ ਹੋ ਜਾਏਗਾ ਜੀ। ਕੱਚਾ ਦੁੱਧ ਪਾਇਆ ਹੋਇਆ, ਰਾਅ ਮਿਲਕ ਤੇ ਪਪਾਇਆ। ਘਰ ਵਿੱਚ ਤਾਂ ਫਰੂਟ ਆਂਦਾ ਹੀ ਹੈ ਜੀ, ਕੋਈ ਵੀ ਫਰੂਟ ਦੀ ਅਸੀਂ ਫੇਸ਼ੀਅਲ ਕਰ ਸਕਦੇ।
ਫਿਰ ਅਸੀਂ ਚੰਗੀ ਤਰ੍ਹਾਂ ਇਹਦੀ ਮਸਾਜ ਦੇਵਾਂਗੇ ਸੌਫਟ ਹੱਥ ਨਾਲ। ਚੰਗੀ ਤਰ੍ਹਾਂ ਆਪਾਂ ਮਸਾਜ ਕਰਾਂਗੇ, ਸੌਫਟ ਹੱਥ ਨਾਲ ਕਰਨੀ ਹੈਗੀ, ਬਹੁਤਾ ਰਗੜ ਕੇ ਅਸੀਂ ਮਸਾਜ ਨਹੀਂ ਕਰਨੀ। ਕੋਈ ਵੀ ਸਟੈਪ ਕਰਦੇ ਜੇ ਸੌਫਟ ਹੱਥ ਨਾਲ ਹੀ ਕਰਿਆ ਕਰੋ ਸਾਰੀਆਂ ਮੇਰੀਆਂ ਭੈਣਾਂ। ਐਵੇਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਅਸੀਂ ਜੀ ਕਲੀਨ ਕਰ ਲੈਣਾ ਆਪਣੇ ਫੇਸ ਨੂੰ, ਤਾਂ ਜੋ ਓਪਨ ਪੋਰਸ ਦੇ ਵਿੱਚ ਗੰਦਗੀ ਵਗੈਰਾ, ਫੇਸ ਵਾਸ਼ ਵੀ ਅਸੀਂ ਕਰਦੇ ਆ ਨਾ, ਫਿਰ ਵੀ ਸਾਡੇ ਓਪਨ ਪੋਰਸ ਦੇ ਵਿੱਚ ਗੰਦਗੀ ਰਹਿ ਜਾਂਦੀ ਹੈ। ਇਹਨੇ ਓਪਨ ਪੋਰਸ ਬਿਲਕੁਲ ਕਲੀਨ ਕਰ ਦੇਣੇ ਹੈਗੇ ਆ। ਦੋ ਮਿੰਟ ਦੀ ਮਸਾਜ ਦੇਵਾਂਗੇ ਆਪਾਂ ਫੇਸ ਦੇ ਉੱਪਰ, ਤਾਂ ਜੋ ਸਾਡਾ ਫੇਸ ਰੈਡੀ ਹੋ ਸਕੇ ਫੇਸ਼ੀਅਲ ਲਈ। ਆ ਦੇਖੋ, ਦੋ ਮਿੰਟ ਦੀ ਅਸੀਂ ਮਸਾਜ ਦੇਤੀ। ਹੁਣ ਅਸੀਂ ਦੂਸਰਾ ਸਟੈਪ ਕਰਾਂਗੇ ਸਕਰਬ ਆਪਣੇ ਫੇਸ ਦੇ ਉੱਪਰ। ਫਿਰ ਅਸੀਂ ਦੂਸਰਾ ਬੋਲ ਲੈਣਾ ਹੈਗਾ, ਉਹਦੇ ਵਿੱਚ ਫਿਰ ਆਪਾਂ ਪਾਵਾਂਗੇ ਪਪਾਇਆ ਦਾ ਪਲਪ। ਇਹਦੇ ਵਿੱਚ ਅਸੀਂ ਐਡ ਕਰਾਂਗੇ ਸਕਰਬ ਵਾਸਤੇ ਮੈਂ ਬਣਾਇਆ ਹੋਇਆ ਘਰ ਦਾ ਹੀ, ਆ ਦੇਖੋ ਰਾਈਸ ਫਲਾਰ। ਇਹ ਵੀ ਤੁਸੀਂ ਫਾਈਨ ਪਾਊਡਰ ਬਣਾ ਕੇ ਰੱਖਣਾ ਹੋਇਆ, ਨੂੰ ਐਡ ਕਰ ਦਿਓ ਇਹਨਾਂ ਨੂੰ, ਦੋਨਾਂ ਚੀਜ਼ਾਂ ਨੂੰ ਹੀ। ਦੋਨੇ ਚੀਜ਼ਾਂ ਹੀ ਬਹੁਤ ਹੀ ਵਧੀਆ ਨੇ ਜੀ ਇਹ ਸਾਡੇ ਸਕਰਬ ਦਾ। ਜੇ ਤੁਸੀਂ ਚਾਵਲ ਦਾ ਆਟਾ ਨਹੀਂ ਪਾਣਾ ਚਾਹੁੰਦੇ, ਤੁਸੀਂ ਸ਼ੂਗਰ ਐਡ ਕਰ ਲਓ ਥੋੜੀ। ਚੰਗੀ ਤਰ੍ਹਾਂ ਮਿਕਸ ਕਰਾਂਗੇ ਦੋਨਾਂ ਚੀਜ਼ਾਂ ਨੂੰ। ਇਹ ਸਾਡਾ ਸਕਰਬ ਬਣ ਕੇ ਤਿਆਰ ਹੋ ਗਿਆ ਜੀ। ਇਹ ਅਸੀਂ ਕਰਾਂਗੇ ਆਪਣੇ ਫੇਸ ਦੇ ਉੱਪਰ, ਜੋ ਅਸੀਂ ਫੇਸ ਕਲੀਨ ਕੀਤਾ ਹੋਇਆ ਪਹਿਲਾਂ। ਦੂਸਰਾ ਸਟੈਪ ਸਾਡਾ ਸਕਰਬ। ਆਜੋ ਹੁਣ ਅਸੀਂ ਸਕਰਬ ਕਰੀਏ। ਹੁਣ ਅਸੀਂ ਕਰਦੇ ਹਾਂ ਜੀ ਸਕਰਬ ਆਪਣੇ ਫੇਸ ਨੂੰ। ਪਹਿਲਾਂ ਤੁਸੀਂ ਵਾਸ਼ ਕੀਤਾ ਹੋਇਆ, ਕਲੀਨ ਕਰ ਲਿਆ। ਹੁਣ ਅਸੀਂ ਸੌਫਟ ਹੱਥ ਨਾਲ ਸਕਰਬ ਕਰਨਾ। ਰਾਈਸ ਫਲਾਰ ਪਾਇਆ ਹੋਇਆ, ਜੋ ਤੁਹਾਡੀ ਸਕਿਨ ਨੂੰ ਕਰੇਗਾ ਟਾਈਟ ਤੇ ਰਿੰਕਲ ਨੂੰ ਵੀ ਰਿਮੂਵ ਕਰੇਗਾ ਜੀ। ਚੰਗੀ ਤਰ੍ਹਾਂ ਸੌਫਟ ਹੱਥ ਨਾਲ ਹੀ ਕਰਨਾ ਹੈ। ਤੁਸੀਂ ਜੋ ਵੀ ਕੁਝ ਕਰਦੇ ਹੋ ਨਾ, ਪੈਕ ਲਗਾਉਂਦੇ ਜਾਂ ਸਕਰਬ ਕਰਦੇ ਹੋ, ਤੁਸੀਂ ਸੌਫਟ ਹੱਥ ਨਾਲ ਹੀ ਕਰਨਾ ਹੈਗਾ। ਪਪਾਇਆ ਨੇ ਤਾਂ ਜੋ ਤੁਹਾਡੇ ਫੇਸ ਦੇ ਉੱਪਰ ਆਏ ਰਿੰਕਲ ਹੈ ਨਾ, ਬਿਲਕੁਲ ਠੀਕ ਕਰ ਦੇਣੇ। ਵਿੰਟਰ ਦੇ ਵਿੱਚ ਇਹ ਤੁਸੀਂ ਵੀਕ ਦੇ ਵਿੱਚ ਇੱਕ ਵਾਰ ਇਹ ਫੇਸ਼ੀਅਲ ਕਰ ਲੋਗੇ ਨਾ, ਤੇ ਰਿਜ਼ਲਟ ਬਹੁਤ ਹੀ ਵਧੀਆ ਆਵੇਗਾ। ਤੁਹਾਨੂੰ ਪਾਰਲਰ ਤੇ ਜਾਣ ਦੀ ਕੋਈ ਜ਼ਰੂਰਤ ਨਹੀਂ, ਘਰ ਵਿੱਚ ਬੈਠ ਕੇ ਹੀ ਤੁਸੀਂ ਇਹ ਫੇਸ਼ੀਅਲ ਕਰ ਸਕਦੇ ਜੀ, ਪਪਾਇਆ ਫੇਸ਼ੀਅਲ। ਪਹਿਲਾਂ ਮੈਂ ਜਿਵੇਂ ਐਪਲ ਦੀ ਫੇਸ਼ੀਅਲ ਵੀ ਕੀਤੀ ਹੋਈ ਆ, ਉਹ ਵੀ ਤੁਸੀਂ ਵੀਡੀਓ ਦੇਖ ਸਕਦੇ ਜੇ। ਕੋਈ ਵੀ ਖਾਣ ਵਾਲੀ ਚੀਜ਼ ਹੈ ਜੀ, ਅਸੀਂ ਫੇਸ ਦੇ ਉੱਪਰ ਲਗਾ ਸਕਦੇ ਹਾਂ। ਦੋ ਮਿੰਟ ਦੀ ਅਸੀਂ ਸਕਰਬ ਕਰਨਾ ਸੌਫਟ ਹੱਥ ਨਾਲ। ਚਾਵਲ ਦਾ ਆਟਾ ਤੁਸੀਂ ਘਰ ਵਿੱਚ ਬਣਾ ਕੇ ਰੱਖੋ ਜੀ ਫਾਈਨ, ਦੋ ਤਿੰਨ ਵਾਰ ਉਹਨੂੰ ਛਾਣ ਕੇ ਫਾਈਨ ਪਾਊਡਰ ਹੋਣਾ ਚਾਹੀਦਾ, ਉਹ ਦਰਦਰਾ ਨਹੀਂ ਹੋਣਾ ਚਾਹੀਦਾ, ਫਿਰ ਸਾਡੇ ਸਕਿਨ ਦੇ ਉੱਪਰ ਹਨਾ ਖਰਾਬ ਕਰੇਗਾ ਸਕਿਨ ਨੂੰ। ਜੇ ਚਾਵਲ ਦਾ ਆਟਾ ਨਹੀਂ ਪਾਣਾ, ਤੁਸੀਂ ਸ਼ੂਗਰ ਵੀ ਐਡ ਕਰ ਸਕਦੇ ਜੇ, ਪੀਸੀ ਹੋਈ। ਮੋਟੀ ਸ਼ੂਗਰ ਨਹੀਂ ਲੈਣੀ ਹੈਗੀ, ਪੀਸੀ ਹੋਈ ਸ਼ੂਗਰ ਐਡ ਕਰ ਲੈਣੀ ਫਿਰ ਤੁਸੀਂ।
ਆਹ ਦੇਖੋ, ਐਵੇਂ ਅਸੀਂ ਮਸਾਜ ਕਰ ਲਈ ਦੋ ਮਿੰਟ ਦੀ। ਇਹ ਸਾਡਾ ਹੋ ਗਿਆ ਜੀ ਸਕਰਬ। ਸੌਫਟ ਹੱਥ ਨਾਲ ਕਰਨੀ ਮੇਰੀਆਂ ਭੈਣਾਂ ਨੇ, ਇਹ ਨਹੀਂ ਕਿ ਅਸੀਂ ਰਗੜਾ ਰਗੜੀ ਕਰਨ ਲੱਗ ਪੈਣਾ ਕਿ ਸਾਡੇ ਸਕਿਨ ਜ਼ਿਆਦਾ ਨਹੀਂ ਗਲੋ ਕਰਨੀ, ਖਰਾਬ ਹੋਵੇਗੀ ਫਿਰ। ਚੰਗੀ ਤਰ੍ਹਾਂ ਤੁਸੀਂ ਐਵੇਂ ਸਕਰਬ ਕਰ ਲਿਆ। ਦੇਖੋ ਜੀ, ਹੁਣ ਅਸੀਂ ਇਹਦੇ ਮਗਰ ਪੈਕ ਤਿਆਰ ਕਰਦੇ ਹਾਂ। ਤੀਸਰਾ ਸਟੈਪ ਅਸੀਂ ਪੈਕ ਲਗਾਈਏ। ਮੈਂ ਆਪਣੇ ਹੈਂਡ ਨੂੰ ਵਾਸ਼ ਕਰਕੇ ਤੁਹਾਨੂੰ ਦਿਖਾਨੀ ਆ। ਆਹ ਦੇਖੋ ਜੀ, ਮੈंने ਮੈਂ ਆਪਣਾ ਹੈਂਡ ਨੂੰ ਵਾਸ਼ ਕਰ ਆਈ ਹਾਂ ਤੇ ਕਿਵੇਂ ਦਾ ਰਿਜ਼ਲਟ ਆਇਆ, ਕਿੰਨਾ ਵਧੀਆ ਗਲੋ ਆ ਰਿਹਾ। ਇਵੇਂ ਤੁਹਾਡੇ ਫੇਸ ਦੇ ਉੱਪਰ ਆਵੇਗਾ। ਆ ਜਾਓ ਹੁਣ ਅਸੀਂ ਪੈਕ ਨੂੰ ਤਿਆਰ ਕਰੀਏ। ਪਹਿਲਾਂ ਅਸੀਂ ਲਵਾਂਗੇ ਪਪਾਇਆ ਦਾ ਪਲਪ। ਓਨਾ ਕੁ ਤੁਸੀਂ ਲੈਣਾ ਹੈਗਾ ਜਿੰਨਾ ਕੁ ਤੁਹਾਡੇ ਫੇਸ ਤੇ। ਜੇ ਤੁਸੀਂ ਚਾਹੋ ਤੇ ਤੁਸੀਂ ਆਪਣੇ ਨੈਕ ਤੇ ਵੀ ਲਗਾ ਸਕਦੇ ਜੇ। ਫਿਰ ਅਸੀਂ ਕਰਾਂਗੇ ਜੀ ਬੇਸਨ ਨੂੰ ਐਡ। ਇਹ ਸਾਡਾ ਬਣ ਜਾਏਗਾ ਜੀ ਪੈਕ। ਇਹਦੇ ਵਿੱਚ ਜੇ ਤੁਹਾਡੀ ਆਇਲੀ ਸਕਿਨ ਹੈ, ਤੁਸੀਂ ਲੈਮਨ ਵੀ ਐਡ ਕਰ ਸਕਦੇ ਜੀ। ਮੇਰੀ ਥੋੜੀ ਡਰਾਈ ਹੈ, ਇਸ ਕਰਕੇ ਮੈਂ ਲੈਮਨ ਨਹੀਂ ਐਡ ਕੀਤਾ। ਮੈਂ ਪਹਿਲਾਂ ਵੀ ਜੋ ਕੀਤੀ ਫੇਸ਼ੀਅਲ, ਤੁਸੀਂ ਲੈਮਨ ਐਡ ਕਰ ਸਕਦੇ ਜੀ ਆਇਲੀ ਸਕਿਨ ਵਾਲੇ, ਬਹੁਤ ਹੀ ਵਧੀਆ ਰਿਜ਼ਲਟ ਆਣਾ। ਤੇ ਜੇ ਬਹੁਤ ਹੀ ਡਰਾਈ ਸਕਿਨ ਆ, ਤੁਸੀਂ ਇਹਦੇ ਵਿੱਚ ਹਨੀ ਐਡ ਕਰ ਲਓ। ਜੇ ਤੁਹਾਡੀ ਬਹੁਤ ਜ਼ਿਆਦਾ ਡਰਾਈ ਸਕਿਨ ਆ ਨਾ, ਤੇ ਤੁਸੀਂ ਹਨੀ ਐਡ ਕਰ ਲਓ। ਆਇਲੀ ਸਕਿਨ ਆ ਤਾਂ ਲੈਮਨ ਐਡ ਕਰ ਲਓ ਜੀ। ਨਿੱਕੀ ਨਿੱਕੀਆਂ ਚੀਜ਼ਾਂ ਨੂੰ ਨੋਟ ਕਰ ਲਿਆ ਕਰੋ। ਆ ਦੇਖੋ, ਪੈਕ ਬਣ ਗਿਆ ਸਾਡਾ। ਫਿਰ ਅਸੀਂ ਤੀਸਰਾ ਸਟੈਪ ਲਗਾਵਾਂਗੇ ਪੈਕ ਆਪਣੇ ਫੇਸ ਦੇ ਉੱਪਰ, ਜਿਵੇਂ ਕਿ ਮੈਂ ਤੁਹਾਨੂੰ ਹੈਂਡ ਤੇ ਹੀ ਕਰਕੇ ਦਿਖਾਵਾਂਗੀ, ਤੁਸੀਂ ਆਪਣੇ ਫੇਸ ਦੇ ਉੱਪਰ ਅਪਲਾਈ ਕਰਨਾ। ਦੋ ਮਿੰਟ ਦੀ ਮਸਾਜ ਦੇਵਾਂਗੇ। ਬਹੁਤ ਹੀ ਸੌਫਟ ਪੈਕ ਬਣਿਆ ਹੋਇਆ ਹੈ। ਇਹਦੇ ਨਾਲ ਸਾਡੀ ਮਸਾਜ ਵੀ ਹੋ ਜਾਏਗੀ ਤੇ ਪੈਕ ਦਾ ਵੀ ਕੰਮ ਹੋ ਜਾਏਗਾ, ਦੋਨੇ ਕੰਮ ਹੋ ਜਾਣਗੇ ਜੀ। ਆਪਣੇ ਵਾਸਤੇ ਟਾਈਮ ਕੱਢ ਕੇ ਫਿਰ ਹੀ ਬੈਠ ਕੇ ਫਿਰ ਹੀ ਕਰਿਆ ਕਰੋ। ਇਹ ਨਹੀਂ ਕਿ ਤੁਸੀਂ ਇੱਕ ਸਟੈਪ ਕੀਤਾ ਤੇ ਚਲੋ ਤੁਸੀਂ ਘਰ ਦੇ ਕੰਮ ਕਰ ਲਿਆ, ਫਿਰ ਦੂਸਰਾ ਸਟੈਪ, ਐਵੇਂ ਨਹੀਂ ਕਰਨਾ। ਤੁਸੀਂ ਸਟੈਪ ਬਾਏ ਸਟੈਪ ਕਰਨਾ ਹੈਗਾ ਫੇਸ਼ੀਅਲ। ਜਦੋਂ ਤੁਸੀਂ ਕਰਨ ਬੈਠਦੇ ਨਾ, ਸਟੈਪ ਬਾਏ ਸਟੈਪ ਫੇਸ਼ੀਅਲ ਕਰਿਆ ਕਰੋ। ਐਵੇਂ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਮਸਾਜ ਕਰ ਲੈਣੀ ਦੋ ਮਿੰਟ ਦੀ, ਸਿਰਫ ਦੋ ਮਿੰਟ ਦੀ ਲਾਈਟ ਹੈਂਡ ਦੇ ਨਾਲ। ਰਗੜਨਾ ਨਹੀਂ ਹੈਗਾ ਸਕਿਨ ਨੂੰ, ਆਪਾਂ ਨੇ ਖਰਾਬ ਨਹੀਂ ਕਰਨਾ। ਤੇ ਦੇਖਿਓ ਕਿਵੇਂ ਦਾਗ ਧੱਬੇ ਵੀ ਰਿਮੂਵ ਹੋਣਗੇ ਤੇ ਵਿੰਟਰ ਦੇ ਵਿੱਚ ਵੀ ਗਲੋ ਤੁਹਾਡੇ ਫੇਸ ਤੇ ਬਣਿਆ ਰਹੇਗਾ ਜੀ। ਕੋਈ ਦਾਗ ਧੱਬਾ ਨਹੀਂ ਰਹਿਣਾ। ਇਹਦੇ ਨਾਲ ਪਿਗਮੈਂਟੇਸ਼ਨ ਵੀ ਰਿਮੂਵ ਹੁੰਦੀ ਹੈ ਪਪਾਇਆ ਫੇਸ਼ੀਅਲ ਦੇ ਨਾਲ। ਤੁਸੀਂ ਮਹਿੰਗੀ ਤੋਂ ਮਹਿੰਗੀਆਂ ਪਪਾਇਆ ਫੇਸ਼ੀਅਲ ਕਰਾਉਂਦੇ ਜੇ ਪਾਰਲਰ ਤੇ ਜਾ ਕੇ, ਤੁਸੀਂ ਘਰ ਵਿੱਚ ਬੈਠ ਕੇ ਖੁਦ ਆਪਣੇ ਹੱਥਾਂ ਦੇ ਨਾਲ ਨੈਚੁਰਲ ਚੀਜ਼ਾਂ ਨੇ ਘਰ ਦੀਆਂ ਸਾਰੀਆਂ ਹੀ ਅਸੀਂ ਪਾਈਆਂ ਹੋਈਆਂ, ਕੋਈ ਬਾਹਰੋਂ ਨਹੀਂ ਲਿਆਂਦੀ ਹੋਈ, ਕੈਮੀਕਲ ਵਾਲੀ ਕੋਈ ਚੀਜ਼ ਨਹੀਂ ਹੈਗੀ ਜੀ ਇਹਦੇ ਵਿੱਚ। ਸਾਰੀਆਂ ਚੀਜ਼ਾਂ ਬੈਸਟ ਨੇ। ਘਰ ਵਿੱਚ ਹੀ ਬੈਠ ਕੇ ਕਰੋ ਤੁਸੀਂ ਪਪਾਇਆ ਫੇਸ਼ੀਅਲ, ਤਾਂ ਜੋ ਤੁਹਾਡੀ ਪਿਗਮੈਂਟੇਸ਼ਨ ਵੀ ਦੂਰ ਹੋ ਜਾਵੇ, ਦਾਗ ਧੱਬੇ ਵੀ ਦੂਰ ਹੋਣ, ਕਾਲਾਪਨ ਜਾਂ ਟੈਨਿੰਗ ਹੋ ਗਈ ਆ, ਉਹ ਵੀ ਸਰਦੀਆਂ ਦੇ ਵਿੱਚ ਜਿਵੇਂ ਕਾਲਾਪਨ ਆ ਜਾਂਦਾ ਫੇਸ ਦੇ ਉੱਪਰ, ਉਹ ਵੀ ਦੂਰ ਹੋਵੇਗਾ ਜੀ ਇਹਦੇ ਨਾਲ, ਪਪਾਇਆ ਫੇਸ਼ੀਅਲ ਦੇ ਨਾਲ। ਤੇ ਰਿਜ਼ਲਟ ਬਹੁਤ ਹੀ ਵਧੀਆ ਆਂਦਾ। ਖੁਦ ਤੁਸੀਂ ਕਰੋਗੇ ਫਿਰ ਰਿਜ਼ਲਟ ਆਣਾ ਜੀ ਤੁਹਾਨੂੰ। ਤੁਸੀਂ ਬੋਲਣਾ ਕਿ ਇਹ ਕਰ ਰਹੇ, ਮੈਂ ਤਾਂ ਖੁਦ ਕਰਦੀ ਹਾਂ, ਜੋ ਮੈਨੂੰ ਬੈਸਟ ਲੱਗਦਾ ਮੈਂ ਉਹੀ ਤੁਹਾਨੂੰ ਦਿਖਾਨੀ ਆ ਕਿ ਮੇਰੀਆਂ ਭੈਣਾਂ ਵੀ ਕਰਕੇ ਦੇਖਣ ਕਿ ਰਿਜ਼ਲਟ ਕਿਵੇਂ ਦਾ ਆ ਰਿਹਾ ਉਹਨਾਂ ਦੇ ਫੇਸ ਦੇ ਉੱਪਰ।
ਐਵੇਂ ਦੋ ਮਿੰਟ ਦੀ ਮਸਾਜ ਦੇ ਦਿਓ, ਫਿਰ ਤੁਸੀਂ ਇਹਦੇ ਉੱਪਰ ਹੀ ਲਗਾ ਕੇ ਐਵੇਂ ਇੱਕ ਲੇਅਰ ਲਗਾ ਕੇ ਛੱਡ ਦਿਓ ਜੀ ਤੇ ਕਰਿਓ ਸ਼ਾਮਾਂ ਨੂੰ। ਸ਼ਾਮ ਨੂੰ ਰਿਜ਼ਲਟ ਵਧੀਆ ਆਉਂਦਾ। ਮੈਂ ਡੇਲੀ ਤੁਹਾਨੂੰ ਦੱਸਦੀ ਹਾਂ, ਇਹ ਤੁਸੀਂ ਨੋਟ ਕਰਿਆ ਕਰੋ ਕਿ ਸ਼ਾਮ ਨੂੰ ਹੀ ਤੁਸੀਂ ਕਰਨਾ ਹੈਗਾ। ਜਦੋਂ ਤੁਸੀਂ ਫ੍ਰੀ ਹੁੰਦੇ, ਖਾਣਾ ਪੀਣਾ ਖਾ ਲਿਆ, ਖਵਾਤਾ ਸਾਰਿਆਂ ਨੂੰ, ਫ੍ਰੀ ਹੋ ਗਏ, ਤੁਸੀਂ ਸ਼ਾਮ ਨੂੰ ਇਹ ਫੇਸ਼ੀਅਲ ਕਰ ਲੈਣਾ ਤੇ ਰਿਜ਼ਲਟ ਦੇਖਿਓ ਮਾਰਨਿੰਗ ਕਿੰਨਾ ਵਧੀਆ ਆਉਣਾ। ਤੇ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਿਆ, ਜੋ ਵੀ ਮੇਰੀਆਂ ਭੈਣਾਂ, ਮੇਰੀ ਫਰੈਂਡਸ ਸੋਹਣੇ ਸੋਹਣੇ ਕਮੈਂਟ ਕਰਦੀਆਂ, thank you ਜੀ ਸਭੀ ਕੋ। ਤੋ ਲਾਈਕ, ਸ਼ੇਅਰ ਪਲੀਜ਼ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ। ਜਿਨ੍ਹਾਂ ਦੀ ਡਰਾਈ ਸਕਿਨ ਆ ਜਾਂ ਆਇਲੀ ਸਕਿਨ ਆ, ਉਸ ਹਿਸਾਬ ਨਾਲ ਕਰ ਦਿਆ ਕਰੋ। ਜਿਵੇਂ ਹੀ ਮੈਂ ਕੋਈ ਫੇਸ਼ੀਅਲ ਜਾਂ ਕੋਈ ਪੈਕ ਬਣਾਉਣੀ ਹੈ, ਮਾਰਨਿੰਗ ਮੇਰੀ ਵੀਡੀਓ ਆ ਜਾਂਦੀ ਹੈ। ਨੋਟੀਫਿਕੇਸ਼ਨ ਨੂੰ ਔਨ ਕਰ ਲਿਆ ਕਰੋ ਤਾਂ ਜੋ ਮੈਂ ਵੀਡੀਓ ਪਾਵਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਸਭ ਤੋਂ ਪਹਿਲਾਂ ਕਮੈਂਟ ਮੈਂ ਦੇਖਦੀ ਹਾਂ ਕਿ ਕਿਸ ਕਿਸ ਮੇਰੀ ਸਿਸਟਰ ਦਾ ਆਂਦਾ ਆ। ਮੈਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਕਮੈਂਟ ਕਰਦੀਆਂ ਨੇ। ਹਾਂ, ਜੇ ਕੋਈ ਗਲਤੀ ਵੀ ਹੁੰਦੀ, ਉਹ ਵੀ ਤੁਸੀਂ ਦੱਸ ਸਕਦੇ ਜੇ ਸਾਨੂੰ ਕਿ ਤੁਹਾਡੇ ਕੋਲੋਂ ਇਹ ਗਲਤੀ ਹੋਈ ਆ। ਤੇ ਪੰਦਰਾਂ ਮਿੰਟ ਲਗਾ ਕੇ ਜੀ ਤੁਸੀਂ ਇਹਨੂੰ ਸੌਫਟ ਹੱਥ ਨਾਲ, ਮਤਲਬ ਗਿੱਲਾ ਹੱਥਾਂ ਨੂੰ ਥੋੜਾ ਗਿੱਲਾ ਕਰਕੇ ਆਪਣੇ ਫੇਸ ਨੂੰ ਵੀ ਗਿੱਲਾ ਕਰ ਲੈਣਾ ਥੋੜਾ, ਤੇ ਫਿਰ ਤੁਸੀਂ ਆਪਣੇ ਫੇਸ ਨੂੰ ਦੋ ਮਿੰਟ ਦੀ ਮਸਾਜ ਦੇ ਕੇ ਸੌਫਟ ਹੱਥ ਨਾਲ ਪਾਣੀ ਨਾਲ ਵਾਸ਼ ਕਰ ਦਿਓ। ਤਾਂ ਫਿਰ ਤੁਸੀਂ ਕੋਕੋਨਟ ਆਇਲ ਆਪਣੇ ਫੇਸ ਦੇ ਉੱਪਰ ਲਗਾ ਕੇ ਦੋ ਮਿੰਟ ਦੀ ਮਸਾਜ ਦੇ ਦਿੱਤੀ, ਉਹਦਾ ਰਿਜ਼ਲਟ ਵੇਖਿਓ ਮਾਰਨਿੰਗ ਕਿ ਤੁਸੀਂ ਪਾਰਲਰ ਤਾਂ ਜਾਣਾ ਭੁੱਲ ਹੀ ਜਾਓਗੇ ਕਿ ਘਰ ਵਿੱਚ ਬੈਠ ਕੇ ਹੀ ਫੇਸ਼ੀਅਲ ਕਰੋਗੇ। ਬਹੁਤ ਵਧੀਆ ਰਿਜ਼ਲਟ ਆਵੇਗਾ। ਸਾਰੀਆਂ ਮੇਰੀਆਂ ਭੈਣਾਂ ਨੇ ਵਿੰਟਰ ਤੋਂ ਪਹਿਲਾਂ ਪਹਿਲਾਂ ਫੇਸ਼ੀਅਲ ਕਰਨਾ ਸਟਾਰਟ ਕਰ ਦਿਓ। ਵੀਕ ਦੇ ਵਿੱਚ ਇੱਕ ਵਾਰ, ਇੱਕ ਹਫ਼ਤੇ ਵਿੱਚ ਇੱਕ ਵਾਰ ਕਰ ਲਓ ਬਸ, ਤੁਹਾਡਾ ਰੰਗ ਵੀ ਦੇਖੋ ਕਿਵੇਂ ਗੋਰਾ ਹੁੰਦਾ, ਜੋ ਟੈਨਿੰਗ, ਕਾਲਾਪਨ ਸਭ ਦੂਰ ਹੋ ਜਾਣਾ ਤੁਹਾਡਾ। ਤੋ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। ਸੋਹਣੇ ਸੋਹਣੇ ਕਮੈਂਟ ਵੀ ਕਰ ਦਿਆ ਕਰੋ। Thank you ਸਭੀ ਕੋ।